ਪੂਰੀ ਟੀਮ ਇਕੱਠੀ ਹੋ ਰਹੀ ਹੈ। ਇਹ ਹੁਣ ਛੁੱਟੀਆਂ ਛੁੱਟੀਆਂ ਸਭ ਇਹ ਮਾਮੇ, ਭਾਣਜੇ, ਭਰਾ, ਭਤੀਜੇ, ਭਤੀਜੀਆਂ, ਭਾਣਜੀਆਂ, ਭਾਣਜੇ ਸਭ ਐਂ ਫਿਰਦੇ ਨੇ। ਹਾਂਜੀ, Sat Shri akal g, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਦੇ vlog ਚ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਹੋਈ ਆਪਣੀ ਦੁਪਹਿਰੇ ਜੀ। ਦੁਪਹਿਰ ਤਾਂ ਦੁਪਹਿਰ ਵੀ ਲਾ ਲਓ, ਦੁਪਹਿਰ ਨਹੀਂ ਵੀ ਲਾ ਲਓ, ਬਾਰਾਂ ਸਾਢੇ ਬਾਰਾਂ ਹੋਏ ਆ ਜੀ। ਤੇ ਚੱਲਦੀ ਚੱਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰਦੇ ਕਰੋ, ਪਿਆਰਾ ਜਿਹਾ ਕਮੈਂਟ ਕਰਦੇ ਕਰੋ। ਆਸ ਕਰਦੇ ਹੋ ਸਾਰੇ ਠੀਕ ਠਾਕ ਹੋਵੋਗੇ, ਵਧੀਆ ਕਰਦੇ ਹੋਵੋਗੇ ਕੁਛ। ਤੇ ਮੈਂ ਚੱਲਿਆ ਟਰੈਕਟਰ ਤੇਲ ਪਾਉਣ, ਤੇ ਗਰਮੀ ਬਹੁਤ ਹੈ, ਗਰਮੀ ਨੇ ਹਾਲ ਬੁਰਾ ਕਰਤਾ। ਤੇ ਪਹਿਲਾਂ ਮੋਟਰ ਖਰਾਬ ਹੋ ਗਈ, ਉਹ ਕੜੁੱਕਾ ਵਾਲਾ ਮਫਲਾਂ ਦਾ ਉਹ ਕਰਾ ਕੇ ਲਿਆਇਆ ਸੈੱਟ, ਮੋਟਰ ਸਹੀ ਕਰਾਈ, ਫਿਰ ਖੇਤ ਗਿਆ, ਖੇਤ ਜੇ ਸੀ ਬੀ ਲੱਗੀ ਹੋਈ ਸੀਗੀ। ਫਿਰ ਹੁਣ ਤੇਲ ਪਵਾ ਕੇ ਮੈਂ ਸ਼ਾਮ ਨੂੰ ਜ਼ਮੀਨ ਵਾਹੁਣ ਜਾਣੀ ਹੈ, ਜਾਊਗਾ ਤਾਂ ਭਰਾ ਹੀ, ਉਹ ਕਹਿੰਦਾ ਤੇਲ ਪਵਾ ਕੇ ਲਿਆ। ਮੈਂ ਕਿਹਾ ਚੱਲ ਮੈਂ ਤੇਲ ਪਵਾ ਲਿਆਉਣਾ ਇੱਕ ਵਾਰੀ। ਤੇ ਹੁਣ ਤੇਲ ਪਵਾਉਣ ਚੱਲਿਆ ਸੀ ਵੀ ਗਰਮੀ ਨੇ ਬੁਰਾ ਹਾਲ ਆਇਆ, ਬਹੁਤ ਜ਼ਿਆਦਾ ਗਰਮੀ ਹੋਈ ਹੋਈ, Temperature ਪੰਤਾਲੀ ਡਿਗਰੀ ਹੋ ਰਿਹਾ ਅੱਜ। ਗਰਮੀ ਨੇ ਤਾਂ ਧੂੰਆਂ ਕੱਢਤਾ, ਧੂੰਆਂ। ਪੰਤਾਲੀ ਡਿਗਰੀ Temperature ਹੋ ਰਿਹਾ ਹੈਗਾ। ਹੁਣ ਤੇਲ ਪਵਾ ਕੇ ਲਿਆਉਣਾ ਮਜਬੂਰੀ ਹੈ, ਜਾਣਾ ਪੈਣਾ ਹੈਗਾ, ਕੀ ਕਰੀਏ। ਬਾਹਰ ਨਿਕਲਣ ਨੂੰ ਜੀਅ ਤਾਂ ਕਰਦਾ ਨਹੀਂ ਗਾ, ਐਵੇਂ ਸ਼ਾਮੇ ਬੈਠੇ ਦੁਕਾਨ 'ਤੇ ਬੈਠੇ ਰਹੇ, ਸ਼ਾਮੇ ਬੈਠੇ ਰਹਿੰਦਾ ਬੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਆ। ਧੁੱਪੇ ਗਰਮੀ 'ਚ ਫਿਰਨਾ ਬਹੁਤ ਔਖਾ ਹੋ ਜਾਂਦਾ। ਅਤੇ ਤੇਲ ਵੀ ਹੁਣ ਇੱਧਰ ਪਹਿਲਾਂ ਤਾਂ ਨਾਲ ਸੀ ਰਿਲਾਇੰਸ ਪੈਟਰੋਲ ਪੰਪ, ਘਰ ਦੇ ਜਮਾਂ ਨਾਲ ਸੀਗਾ, ਉੱਥੋਂ ਤੇਲ ਪਵਾ ਲਈਦਾ ਸੀਗਾ, ਉਹ ਪੰਪ ਹੀ ਬੰਦ ਕਰ ਰੱਖਿਆ ਹੈਗਾ। ਹੁਣ ਇੱਧਰੋਂ ਨਹਿਰ ਕੋਲ ਪਵਾ ਕੇ ਲਿਆਉਣਾ ਪਊਗਾ। ਚਲੋ ਤੇਲ ਪਵਾ ਲਈਏ ਯਾਰ, ਫਿਰ ਮਿਲਦੇ ਹੈਗੇ। ਜਾਂਦਾ ਹੁਣ ਤੇਲ ਪਵਾਉਣ, ਤੇਲ ਪਵਾ ਕੇ ਫਿਰ ਮਿਲਦੇ ਹੈਗੇ। ਭਾਣਜੇ ਭਾਣਜੀ ਅਤੇ ਭੈਣ ਨੂੰ ਵੀ ਲਿਆਏ ਸੀ ਕੱਲ੍ਹ, ਅਤੇ ਉਹ ਵਲੋਗ ਤੁਸੀਂ ਦੇਖੋਗੇ ਤਾਂ ਪਤਾ ਲੱਗੂਗਾ ਤੁਹਾਨੂੰ, ਇੱਕ ਦੋ ਦਿਨਾਂ ਨੂੰ ਆਊਗਾ ਵਲੋਗ ਉਹ। ਤੇ ਚਲੋ ਮਿਲਦੇ, ਇੱਕ ਦਿਨ ਛੱਡ ਕੇ ਪਾਈ ਦੇਣਾ ਆਪਾਂ ਵਲੋਗ, ਅਤੇ ਮਿਲਦੇ ਹਾਂ ਫਿਰ। ਤੇਲ ਪਵਾ ਲਈਏ, ਜੀ ਤਾਂ ਕਰਦਾ ਨਹੀਂ ਪਰ ਜਾਣਾ ਪਊਗਾ।
ਤੇਲ ਪਵਾ ਲਏ ਤੇ ਹੁਣ ਚੱਲਿਆ ਸੀ ਆ ਘਰਾਂ ਨੂੰ ਵਾਪਸ। ਐ ਲੋ ਮੱਥੇ 'ਚ ਵੱਜਦੀ ਪਈ ਆ ਕੇ ਜਮਾ ਐਂ ਗਰਮ ਗਰਮ ਹਵਾ। Garmi ਨੇ ਤਾਂ ਐਂ ਕਰ ਰੱਖਿਆ ਵੀ ਭੜਥਾ ਹੀ ਬਣਾ ਦੇ garmi, ਇੰਨੀ garmi ਹੋ ਰਹੀ ਹੈ, ਇੰਨੀ ਗਰਮ ਹਵਾ ਹੈ। ਤੇ ਬਾਕੀ ਮੈਂ ਗਾੜ ਦੇ ਪਾਣੀ ਲੈ ਕੇ ਤੇਲ ਪਵਾ ਲਿਆ, ਖੁੱਲੇ ਤੇਲ ਪਵਾ ਲਈ ਹੈਗਾ ਤੇ ਟਰੱਕ ਟਰੁੱਕ ਚ ਭਰਾਇਆ ਨਹੀਂ ਤੇਲ ਹੈਗੀ, ਟਰੈਕਟਰ 'ਚ ਭਰਾ ਲਿਆ ਹੈਗਾ। ਨੇੜੇ ਹੀ ਆਪਣੇ ਜ਼ਮੀਨ ਲੋਕਲ ਹੀ ਹੈ, ਸ਼ਹਿਰ ਹੀ ਜ਼ਮੀਨ ਹੈਗੀ, ਪਿੰਡ ਹੈਗੀ, ਕੋਈ ਪਿੰਡ ਪੁੰਡ ਦੀ ਹੈ ਜਾਂ ਵੀ ਸਾਧਨ ਆਪਾਂ ਨੂੰ ਉੱਥੇ ਖੜਾਉਣਾ ਪੈਂਦਾ ਹੈ। ਸਾਧਨ ਨਾਲ ਹੀ ਘਰ ਤੋਂ ਪੰਜ ਮਿੰਟਾਂ ਦਾ ਰਸਤਾ ਤੇ ਪੈਟਰੋਲ ਪੰਪ ਦਾ, ਤੇ ਪੰਜ ਮਿੰਟਾਂ ਦਾ ਹੀ ਖੇਤ, ਪੰਜ ਮਿੰਟਾਂ ਦਾ ਹੀ ਖੇਤ ਦਾ ਰਸਤਾ ਹੈਗਾ ਘਰ ਤੋਂ, ਸ਼ਹਿਰ 'ਚ ਹੀ ਹੈ ਜ਼ਮੀਨ, ਤਾਂ ਕੋਈ ਚੱਕਰ ਨਹੀਂ ਹੈ। ਪੂਰੀ ਟੀਮ ਇਕੱਠੀ ਹੋ ਰਹੀ ਹੈ। ਇਹ ਹੁਣ ਛੁੱਟੀਆਂ ਛੁੱਟੀਆਂ ਸਭ ਇਹ ਮਾਮੇ ਭਾਣਜੇ, ਪੁਰਾਣਾ ਭਤੀਜੇ ਭਤੀਜੀਆਂ, ਭਾਂਜੀਆਂ ਭਾਂਜੇ ਸਭ ਐਂ ਫਿਰਦੇ ਨੇ। ਫਤਿਹਾਬਾਦ ਜਾਂਦੇ ਪਏ ਸੀ, ਜਵਾਕ ਨੂੰ ਦਵਾਈ ਦਵਾਉਣ ਜਾਂਦਾ ਸੀ, ਉਹ ਪਿੱਛੇ ਲੰਮਾ ਪਿਆ ਹੋਇਆ ਵਿਚਾਰਾ। ਤੇ garmi ਬਹੁਤ ਹੈ ਯਾਰ। ਤੇ ਕੱਲ੍ਹ ਬਾਹਰ ਜੇ ਗਏ ਹੋਏ ਸੀ, garmi ਕਰਕੇ ਬੁਖਾਰ ਪਹਿਲਾਂ ਵੀ ਚੜ੍ਹਦਾ ਸੀ ਬੁਖਾਰ ਜਿਹਾ, ਵਿੱਚੋਂ ਸਹੀ ਹੋ ਗਿਆ ਸੀ, ਫਿਰ ਖਾਂਸੀ ਬਹੁਤ ਹੈ, ਇੱਕ ਬੁਖਾਰ ਵੀ ਬਹੁਤ ਹੈ ਭਤੀਜਾ ਮੇਰਾ। ਤੇ ਭਰਾ ਜ਼ਮੀਨ ਪਾਉਣ ਗਿਆ ਸੀ ਮੈਂ, ਮੇਰਾ ਤੇਲ ਪਵਾ ਕੇ ਲਿਆ ਟਰੈਕਟਰ ਟਰੂਕਟਰ 'ਚ ਪਹਿਲਾਂ, ਫਿਰ ਉਹਨੂੰ ਸ਼ਾਮ ਨੂੰ ਕਹਿੰਦੇ ਦਾਦਾ ਨੂੰ ਦਵਾਈ ਦਵਾ ਲਿਆ, ਕਿਉਂਕਿ ਸਾਰੇ ਜਵਾਕਾਂ ਨੂੰ ਦਵਾਈ ਲੱਗਦੀ ਫਤਿਹਾਬਾਦ ਤੋਂ ਹੈਗੀ। ਤੇ garmi ਹੈ ਵੀ ਬਹੁਤ ਹੈ, ਜਵਾਕ ਟਿਕਦੇ ਨਹੀਂ ਗੇ, ਤੇ ਜਿਹਦੇ ਕਰਕੇ ਫਿਰ ਗੱਡੀ ਓਵਰਲੋਡ ਹੋ ਜਾਂਦਾ ਕੰਮ, ਬਿਮਾਰ ਹੋ ਜਾਂਦੇ ਨੇਗੇ। ਤੇ ਹੁਣ ਜਾਂਦਾ ਪਿਆ ਸੀ, ਇਹ ਪਹੁੰਚਣ ਵਾਲੇ ਆ, ਫਤਿਹਾਬਾਦ ਦੇ ਰਸਤੇ ਪਹੁੰਚ ਗਿਆ। ਦਵਾਈ ਦਵਾਈ ਦਵਾ ਕੇ ਫਿਰ ਇਹਨੂੰ ਘਰੇ ਛੱਡਦਾ। ਹਜੇ ਤਾਂ ਕਹੀ ਜਾਂਦਾ ਸੀ ਵੀ ਮੈਂ ਡਿੱਗੀ ਭਰੀ ਹੋਈ ਡਿੱਗੀ ਘਰੇ, ਤੇ ਸਮਰਸੀਬਲ ਮੋਟਰ ਉਹ ਦੂਜੇ ਜਵਾਕ ਨਹਾਉਣ ਲੱਗੇ ਸੀ, ਕਹਿੰਦਾ ਖੜ੍ਹ ਰੁਕ ਜਾਓ ਮੈਂ ਆਉਣਾ ਮੈਂ, ਤੇ ਫਿਰ ਇਕੱਠੇ ਨਹਾਵਾਂਗੇ, ਮੈਂ ਵੀ ਆਉਣਾ। ਜਵਾਕ ਐਂ ਹੀ ਹੈ, ਜਵਾਕਾਂ ਦਾ ਚੱਲਦੇ ਰਹਿੰਦਾ ਹੈਗਾ। ਹੁਣ ਛੁੱਟੀਆਂ ਨੇਗੀਆਂ ਤੇ ਭੈਣ ਹਰੇ ਨੂੰ ਲੈ ਕੇ ਆਏ ਆ ਕੱਲ੍ਹ, ਤੇ ਜਵਾਕ ਸਾਰੇ ਇਕੱਠੇ ਹੋ ਰਹੇ ਨੇ, ਖੇਡਦੇ ਨੇ ਫਿਰ। ਬਸ ਹੁਣ ਰਸਤੇ ਸੀਗਾ, ਜਾਣਾ ਡਾਕਟਰ ਲਵੇ, ਫਿਰ ਦੇਖਦੇ ਹਾਂ।
ਕੱਲ੍ਹ ਵਾਲੇ vlog ਨੂੰ ਆਪਾਂ ਅੱਜ ਕੰਟੀਨਿਊ ਕਰਦੇ ਪਏ ਹਾਂ। ਰੱਬ ਨੇ ਇਹਦਾ ਸਵਾਦ ਮੌਸਮ ਕਰਤਾ ਪੂਰਾ ਠੰਡਾ, ਮੀਂਹ ਪਈ ਜਾਂਦਾ। ਹਾਂ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਕਣੀਆਂ ਵੀ ਠੰਡੀਆਂ ਠੰਡੀਆਂ ਉੱਤੇ ਪਈ ਜਾਂਦੀਆਂ। ਤਾਂ ਬਾਹਰ ਬਹਿ ਗਿਆ ਅੱਜ ਕੁਰਸੀ ਲਾ ਕੇ, ਨਜ਼ਾਰਾ ਆਈ ਜਾਂਦਾ ਹੁਣ। ਅੱਜ ਹੁਣ ਤੱਕ ਵੀ ਦੁਪਹਿਰ ਤੱਕ ਇੰਨੀ ਕੁ ਜ਼ਿਆਦਾ ਗਰਮੀ ਸੀ ਨਾ, ਇੰਨੀ ਕੁ ਜ਼ਿਆਦਾ ਗਰਮੀ ਸੀ, ਗੱਲਾਂ ਹੀ ਛੱਡ ਦਿਓ। ਬਹੁਤ ਜ਼ਿਆਦਾ ਨਜਾਇਜ਼ ਸੀ। ਸੰਤਾਲੀ ਡਿਗਰੀ Temperature ਹੋਇਆ ਪਿਆ ਸੀ। ਕੱਲ੍ਹ ਤਾਂ ਪੰਤਾਲੀ ਸੀ, ਅੱਜ ਸੰਤਾਲੀ ਹੋ ਰਿਹਾ ਸੀ। ਬਸ ਹੋਈ ਪਈ ਸੀਗੀ ਇਹਦਾ। ਹੁਣ ਚਲੋ ਦੱਸੀ ਅਸੀਂ ਵੈਸੇ ਦੋ ਤਿੰਨ ਦਿਨਾਂ ਬਾਅਦ ਨਹੀਂ ਦੱਸਿਆ ਸੀ, ਪਰ ਰੱਬ ਦੇ ਰੰਗ ਦਾ ਕਿਸੇ ਨੂੰ ਕੀ ਪਤਾ ਹੁੰਦਾ ਬਈ, ਰੱਬ ਦੇ ਰੰਗ ਕਦੋਂ ਬਦਲ ਜਾਣ। ਰੱਬ ਦੇ ਰੰਗਾਂ ਦਾ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਗਾ, ਚਾਹੇ ਕੋਈ ਮਰਜ਼ੀ ਕੁਛ ਮਰਜ਼ੀ ਕਹੀ ਜਾਵੇ, ਕੋਈ ਮਰਜ਼ੀ ਆ ਜੇ, ਪਰ ਰੱਬ ਦੇ ਰੰਗਾਂ ਦਾ ਕੋਈ ਜਾਣੂ ਨਹੀਂ ਹੈਗਾ ਗਾ। ਬੜਾ ਘੈਂਟ ਮੌਸਮ ਹੋ ਗਿਆ, ਤਬਾਹੀ ਮੌਸਮ, ਮੀਂਹ ਫੁੱਲ ਪਈ ਜਾਂਦਾ, ਹਵਾ ਵੀ ਚੱਲੀ ਜਾਂਦੀ ਫੁੱਲ। ਬਾਂਦਰ
ਨਿਕਲ ਜਾ।
ਸਾਡਾ ਸਰਦਾਰ ਭਾਂਜਾ ਰਣਬੀਰ ਸਿੰਘ ਭੁੱਲਰ, ਆ ਸਾਡਾ ਤਰਨਵੀਰ ਸਿੰਘ ਜੱਬਲ।
ਇਹ ਤਰਨ ਨਹੀਂ ਖਾਣੀ। ਲੋ ਜੀ।
ਹਾਂ ਵੀ ਤਰਨਵੀਰ ਸਿੰਘ,
ਹਾਈ ਕਰ ਦੋ, say hi guys. Hi guys. Hi guys. Hi guys. Hi.
ਮੀਂਹ ਪੈ ਗਿਆ ਬਾਹਰ, ਮੌਸਮ ਸਹੀ ਹੋ ਗਿਆ, ਜਵਾਕ ਜੇ ਖੁਸ਼ ਹੋਏ ਫਿਰਦੇ ਨੇ।